ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵੱਡੀ ਪ੍ਰਸੰਨਤਾ ਦਾ ਦਿਨ ਹੈ ਕਿ ਖਾਲਸਾ ਸਾਜਨਾ ਦਿਵਸ, ਜੋ ਵਿਸਾਖੀ ਦਾ ਦਿਹਾੜਾ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਪਾਵਨ ਪਾਤਸ਼ਾਹੀ ਅਸਥਾਨ ਤੇ ਖਾਲਸੇ ਜਾਹੋ ਜਲਾਲ ਨਾਲ ਮਨਾਇਆ ਜਾ ਰਿਹਾ ਹੈ। ਦੇਖ ਕੇ ਬਹੁਤ ਵੱਡੀ ਪ੍ਰਸੰਨਤਾ ਹੋਈ ਕਿ ਇਸ ਪਾਵਨ ਦਿਹਾੜੇ ਤੇ ਜੋ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਿੱਖ ਪੰਥ ਨੂੰ ਬਹੁਤ ਵੱਡੀ ਇਹ ਮਹਾਨ ਬਖਸ਼ਿਸ਼ ਕੀਤੀ ਹੈ ਸ਼ਸਤਰਾਂ ਦੀ, ਔਰ ਜਿਹਦੇ ਵਿੱਚੋਂ ਜੰਗਜੂ ਸਿਪਾਹੀ ਨਿਕਲ ਕੇ ਆਉਂਦੇ ਹਨ। ਅੱਜ ਇਸ ਗੱਤਕੇ ਦੇ ਜੌਹਰ ਜੋ ਮੈਂ ਅੱਜ ਆਪਣੀਆਂ ਨਜ਼ਰਾਂ ਨਾਲ ਆਣ ਕੇ ਤੱਕੇ ਨੇ, ਜੋ ਭਾਈ ਡੱਲ ਸਿੰਘ ਗੱਤਕਾ ਅਕੈਡਮੀ ਜਿਸ ਦੇ ਸੰਚਾਲਕ ਮੇਰੇ ਪਾਸ ਬੈਠੇ ਨੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵੱਡੀ ਲਗਨ ਅਤੇ ਮਿਹਨਤ ਨਾਲ ਗੁਰੂ ਸਾਹਿਬ ਜੀ ਦੀ ਮਹਾਨ ਬਖਸ਼ਿਸ਼ ਦੇ ਨਾਲ ਇਸ ਅਕੈਡਮੀ ਨੂੰ ਪ੍ਰਾਰੰਭ ਕੀਤਾ। ਮੈਨੂੰ ਯਾਦ ਹੈ ਕਿ ਸੰਨ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਇਹਨਾਂ ਦੀ ਬਹੁਤ ਵੱਡੀ ਜੋ ਰੁਚੀ ਮੈਂ ਦੇਖੀ ਹੈ ਸਕੂਲਾਂ ਦੇ, ਕਾਲਜਾਂ ਦੇ, ਯੂਨੀਵਰਸਿਟੀਆਂ ਦੇ ਵਿਦਿਆਰਥੀਆਂ ਨੂੰ ਅਤੇ ਵਿਦਿਆਰਥਣਾਂ ਨੂੰ ਘੋੜਸਵਾਰੀ ਅਤੇ ਗੱਤਕਾ ਸਿਖਲਾਈ ਜਿਸ ਨੇਕ ਨੀਅਤ ਨਾਲ ਇਹਨਾਂ ਨੇ ਉਹਨਾਂ ਨੂੰ ਇਹ ਸਿਖਲਾਈ ਦਿੱਤੀ ਹੈ, ਅੱਜ ਉਸੇ ਦਾ ਹੀ ਜਿਹੜਾ ਫਲ ਹੈ ਤੇ ਅੱਜ ਅਸੀਂ ਦੇਖ ਰਹੇ ਹਾਂ। ਸੱਚੇ ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼ ਹੈ। ਗੱਤਕੇ ਦੇ ਜੌਹਰ ਅਲੱਗ-ਅਲੱਗ ਟੀਮਾਂ ਨੂੰ ਮੰਗਾ ਕੇ ਸਵੇਰੇ ਨੌ ਵਜੇ ਤੋਂ ਲੈ ਕੇ ਜੋ ਪ੍ਰਾਰੰਭਤਾ ਹੋਈ ਹੈ ਭਾਈ ਡੱਲ ਸਿੰਘ ਅਕੈਡਮੀ ਵਿੱਚ, ਅਤੇ ਜਿਨ੍ਹਾਂ ਵਿੱਚ ਬਹੁਤ ਵੱਡੇ ਇਨਾਮ ਵੀ ਰੱਖੇ ਗਏ ਨੇ। ਪਹਿਲਾ ਇਨਾਮ, ਦੂਜਾ ਇਨਾਮ, ਤੀਜਾ ਇਨਾਮ। ਇਹ ਬਹੁਤ ਵੱਡਾ ਚਾਅ ਪੈਦਾ ਕਰੇਗਾ ਸਾਡੇ ਸਿੱਖ ਬੱਚਿਆਂ ਵਿੱਚ, ਜੋ ਇਸ ਤਰ੍ਹਾਂ ਦੀ ਪ੍ਰਵਿਰਤੀ ਨਾਲ ਇਨਾਮ ਰੱਖ ਕੇ ਇਹ ਗੱਤਕੇ ਦੇ ਜੌਹਰ ਇੱਥੇ ਆਣ ਕੇ ਦਿਖਾਉਣ ਵਾਸਤੇ ਜੋ ਪ੍ਰੇਰਨਾ ਦਿੱਤੀ ਗਈ। ਦੂਜਾ, ਜੋ ਦਸਤਾਰ ਸਿਖਲਾਈ, ਦਸਤਾਰ ਮੁਕਾਬਲੇ, ਦਸਤਾਰ ਸਜਾਉਣ ਦੀ ਪ੍ਰੇਰਨਾ, ਔਰ ਉਸ ਦਾ ਵੀ ਮੈਂ ਦੇਖਿਆ ਕਿ ਪਹਿਲਾ ਇਨਾਮ, ਦੂਜਾ ਇਨਾਮ, ਤੀਜਾ ਇਨਾਮ ਇਕੱਤੀ ਹਜ਼ਾਰ, ਇੱਕੀ ਹਜ਼ਾਰ, ਗਿਆਰਾਂ ਹਜ਼ਾਰ, ਇਹ ਵੀ ਬਹੁਤ ਵੱਡੀ ਪ੍ਰੇਰਨਾ ਸਾਡੇ ਸਿੱਖ ਬੱਚਿਆਂ ਦੇ ਵਾਸਤੇ। ਅਤੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਦਾ ਜੋ ਜੀਵਨ ਹੈ, ਇਹ ਬਹੁਤ ਵੱਡੀ ਨਿਮਰਤਾ ਸਤਿਗੁਰੂ ਜੀ ਨੇ ਪਹਿਲਾਂ ਤੋਂ ਲੈ ਕੇ ਇਹਨਾਂ ਨੂੰ ਬਖਸ਼ਿਸ਼ ਕੀਤੀ ਹੋਈ ਹੈ, ਜਿਸ ਕਰਕੇ ਦੇਸ਼ਾਂ ਵਿਦੇਸ਼ਾਂ ਵਿੱਚ ਜਿੰਨੀਆਂ ਸਿੱਖ ਸੰਗਤਾਂ ਹਨ, ਬਹੁਤਾਤ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਇਹਨਾਂ ਨੂੰ ਪਿਆਰ ਤੇ ਸਤਿਕਾਰ ਦਿੰਦੀਆਂ ਨੇ। ਮਹਾਰਾਜ ਇਸੇ ਤਰ੍ਹਾਂ ਰਹਿਮਤ ਆਪਣੀ ਬਣਾਈ ਰੱਖਣ। ਨਿਮਰਤਾ ਦੇ ਖਜ਼ਾਨੇ ਵਿੱਚ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਗੁਰੂ ਸਾਹਿਬ ਜੀ ਵੱਲੋਂ ਦਿੱਤੀਆਂ ਹੋਈਆਂ ਬਖਸ਼ਿਸ਼ਾਂ ਨੂੰ ਸੰਭਾਲ ਕੇ ਰੱਖਣ ਤੇ ਚੜ੍ਹਦੀ ਕਲਾ ਸਹਿਤ ਇਸੇ ਤਰ੍ਹਾਂ ਪੰਥਕ ਕਾਰਜ ਅੱਗੇ ਤੋਰੀ ਰੱਖਣ। ਜੋ ਜਿਨ੍ਹਾਂ ਨੇ ਖਾਲਸਾ ਪੰਥ ਦੀ ਆਨ ਤੇ ਸ਼ਾਨ ਨੂੰ ਉੱਚਾ ਔਰ ਸੁੱਚਾ ਰੱਖਣ ਵਾਸਤੇ ਬਹੁਤ ਵੱਡੀਆਂ ਮਹਾਨ ਕੁਰਬਾਨੀਆਂ ਇਸ ਪੰਜਾਬ ਦੀ ਸਰਜ਼ਮੀਨ ਤੇ ਕੀਤੀਆਂ ਨੇ, ਜਿਨ੍ਹਾਂ ਵਿੱਚ ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਸਾਹਿਬ ਅਤੇ ਉਹਨਾਂ ਦੀ ਜੋ ਸਮੁੱਚੀ ਟੀਮ, ਉਹਨਾਂ ਦੇ ਜੋ ਸਾਥੀ ਹਨ, ਮੇਰਾ ਖਿਆਲ ਹੈ ਕਿ ਤੀਹ ਸਾਲ ਤੋਂ ਤੀਹ ਸਾਲ ਦੇ ਕਰੀਬ ਹੋ ਗਿਆ ਕਿ ਉਹਨਾਂ ਨੂੰ ਵੱਖ-ਵੱਖ ਜੇਲ੍ਹਾਂ ਵਿੱਚ ਬੰਦ, ਬੰਦੀਖਾਨੇ ਵਿੱਚ ਉਹਨਾਂ ਨੂੰ ਪਾਇਆ ਹੋਇਆ ਹੈ। ਸਰਕਾਰਾਂ ਦਾ ਜੋ ਰਵੱਈਆ, ਇਹ ਮੇਰੇ ਦੱਸਣ ਦੀ ਲੋੜ ਨਹੀਂ। ਇਹ ਕੇਵਲ ਸਿੱਖ ਪੰਥ ਤੱਕ ਹੀ ਸੀਮਿਤ ਨਹੀਂ, ਇਹ ਦੁਨੀਆ ਭਰ ਦੇ ਲੋਕ ਇਸ ਤਰ੍ਹਾਂ ਦੇ ਅੜੀਅਲ ਰਵੱਈਏ ਨੂੰ ਅਤੇ ਪੱਖਪਾਤੀ ਰਵੱਈਏ ਨੂੰ ਲੋਕ ਦੇਖ ਰਹੇ ਨੇ। ਬਸ ਇਹੀ ਹੈ ਕਿ ਸੱਚੇ ਪਾਤਸ਼ਾਹ ਆਪ ਰਹਿਮਤ ਕਰਨ, ਕੋ ਆਪਣੀ ਕਲਾ ਵਰਤਾਉਣ, ਇਹੋ ਜਿਹੀ ਚੜ੍ਹਦੀ ਕਲਾ ਬਖਸ਼ਿਸ਼ ਕਰਨ ਕਿ ਸਾਡੇ ਉਹ ਭਰਾ, ਉਹ ਬੰਦੀਖਾਨੇ ਵਿੱਚ ਰਹਿੰਦੇ ਗੁਰੂ ਕੇ ਪਿਆਰੇ ਸਿੱਖ ਗੁਰੂ ਖਾਲਸਾ ਪੰਥ ਦੀ ਇਸ ਸਰਜ਼ਮੀਨ ਤੇ ਆ ਕੇ ਆਪਣੀਆਂ ਮਹਾਨ ਸੇਵਾਵਾਂ ਚੜ੍ਹਦੀ ਕਲਾ ਵਿੱਚ ਬਾਹਰ ਆ ਕੇ ਫਿਰ ਦੇਣ। ਇਹੀ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਹੈ, ਇਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਖਾਲਸਾ ਸਾਜਣਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਸਾਰੀ ਸੰਗਤ ਨੂੰ। ਸਾਡਾ ਮਕਸਦ ਤਾਂ ਜੀ ਸਿੱਖਾਂ ਦੇ ਬੱਚਿਆਂ ਨੂੰ ਪਤਿਤ ਪੁਣੇ ਤੋਂ ਵੱਲੋਂ, ਨਸ਼ਿਆਂ ਵੱਲੋਂ ਮੋੜ ਕੇ ਸਿੱਖੀ ਵੱਲ ਮੁੜ ਪਰਿਵਰਤਨ ਕਰਾਉਣ ਦਾ ਜੀ। ਗੱਤਕਾ ਮੁਕਾਬਲੇ ਜੋ ਜੰਗੀ ਜੌਹਰ ਮੁਕਾਬਲੇ ਨੇ, ਜਿਹੜੇ ਸਾਡੇ ਗੁਰੂਆਂ ਪੀਰਾਂ ਦੇ ਜਿਹੜੀ ਰਾਜ ਖਾਲਸੇ ਦੇ ਅਭਿਆਸ ਆ ਜਿਹੜਾ, ਉਹਨੂੰ ਲਗਾਤਾਰ ਜਾਰੀ ਰੱਖਣ ਦੇ ਲਈ ਇਹ ਜਿਹੜਾ ਗੱਤਕਾ ਮੁਕਾਬਲਾ ਕਰਾਇਆ ਜਾ ਰਿਹਾ ਜੀ, ਤੇ ਨਾਲ ਦਸਤਾਰ ਮੁਕਾਬਲੇ, ਦੁਮਾਲੇ ਮੁਕਾਬਲੇ, ਤਾਂ ਕਿ ਵੱਧ ਤੋਂ ਵੱਧ ਬੱਚਿਆਂ ਨੂੰ, ਅੱਜ ਪੰਜਾਬ ਦੇ ਵਿੱਚ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ ਜਾ ਰਿਹਾ, ਤਾਂ ਕਿ ਜਿਹੜੇ ਸਮੁੱਚੇ ਬੱਚੇ ਨੇ ਉਹ ਇਸ ਮੁਕਾਬਲਿਆਂ ਨੂੰ ਦੇਖ ਕੇ ਕਿਸੇ ਨੂੰ ਉਤਸ਼ਾਹ ਉਤਸ਼ਾਹ ਜਾਗੇ, ਕੋਈ ਕੇਸ ਰੱਖੇ, ਕੋਈ ਸਿੰਘ ਸਜੇ, ਕੋਈ ਬਾਣੇ ਦੇ ਵਿੱਚ ਆਵੇ, ਤਿਆਰ ਬਰ ਤਿਆਰ ਹੋਵੇ। ਸਾਡੀ ਤਾਂ ਸਮੁੱਚੀ ਸਿੱਖ ਸੰਗਤ ਨੂੰ ਬੇਨਤੀ ਹੈ ਜੀ ਵੀ ਤਿਆਰ ਬਰ ਤਿਆਰ ਹੋਵੋ ਤੇ ਸਿੰਘ ਸਜੋ, ਅੰਮ੍ਰਿਤ ਛਕੋ ਭਾਈ, ਤੇ ਕੇਸ ਰੱਖੋ, ਕੇਸ ਗੁਰੂ ਕੀ ਮੋਹਰ ਹਨ, ਬਾਣੀ ਬਾਣੇ ਨਾਲ ਜੁੜੋ।
ਕਿੱਥੋਂ ਕਿੱਥੋਂ ਆਏ ਨੇ ਬੱਚੇ, ਕਿੱਥੋਂ ਕਿੱਥੋਂ ਭਾਗ ਲਿਆ, ਟੀਮਾਂ ਵੀ ਕਾਫੀ ਆਈਆਂ ਨੇ।
ਇਸ ਮੁਕਾਬਲੇ ਦੇ ਵਿੱਚ ਲਗਭਗ ਪੱਚੀ ਟੀਮਾਂ ਨੇ ਜੀ ਤਾਂ ਭਾਗ ਲਿਆਗਾ, ਜਿਹੜੀਆਂ ਸਮੁੱਚੇ ਦੇਸ਼ ਦੇ ਵਿੱਚੋਂ ਟੀਮਾਂ ਆਈਆਂ ਨੇ। ਸਮੁੱਚੇ ਦੇਸ਼ ਦੇ ਵਿੱਚੋਂ ਟੀਮਾਂ ਨੇ ਹਿੱਸਾ ਲਿਆ, ਹਰਿਆਣੇ ਦੇ ਵਿੱਚੋਂ ਵੀ, ਜਿਵੇਂ ਨੀਲੇ ਵਾਲੀ ਪਿੰਡ, ਡੱਬ ਵਾਲੀ ਤੋਂ, ਟੋਹਾਣੇ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ, ਪੰਜਾਬ ਦੇ ਸਾਰੇ ਹੀ ਜ਼ਿਲ੍ਹਿਆਂ ਤੋਂ ਲਗਭਗ ਟੀਮਾਂ ਨੇ ਹਿੱਸਾ ਲਿਆ ਜੀ। ਬਹੁਤ ਉਤਸ਼ਾਹ ਦੇਖਣ ਨੂੰ ਮਿਲਿਆ ਜੀ।
ਅੱਗੇ ਵੀ ਜਾਰੀ ਰਹਿਣਗੇ?
ਹਾਂਜੀ, ਇਹ ਲਗਾਤਾਰ ਜਾਰੀ ਰਹਿਣਗੇ ਜੀ। ਭਾਈ ਡੱਲ ਸਿੰਘ ਗੱਤਕਾ ਅਕੈਡਮੀ ਸਟੱਡ ਫਾਰਮ, ਇਹਨਾਂ ਵੱਲੋਂ ਲਗਾਤਾਰ ਜਿਹੜੇ ਸਮਾਗਮ ਹੈ, ਗੁਰਸਿੱਖੀ ਸਮਾਗਮ ਹੈ, ਇਹ ਲਗਾਤਾਰ ਇਦਾਂ ਹੀ ਜਾਰੀ ਰਹਿਣਗੇ ਜੀ।
ਸਤਾਰ ਗੁਰੂ।